ਕੁਲਵਿੰਦਰ ਸ਼ਰਮਾ ਜੀ, ਗਵਰਨਮੈਂਟ ਕਾਲਜ ਮੁਕਤਸਰ ਤੋਂ।
ਪਰਮ ਸਤਿਕਾਰਯੋਗ ਪ੍ਰਗਤੀਸ਼ੀਲ ਲੇਖਕ ਸੰਘ ਪੰਜਾਬ ਸ਼੍ਰੀ ਮੁਕਤਸਰ ਸਾਹਿਬ ਇਕਾਈ ਦੇ ਸਾਰੇ ਹੀ ਪ੍ਰਬੰਧਕ ਸਾਹਿਬਾਨ, ਡਾਕਟਰ ਹਰਜਿੰਦਰ ਸਿੰਘ ਸੂਰੇਵਾਲੀਆ ਜੀ, ਡਾਕਟਰ ਸੁਖਵਿੰਦਰ ਸਿੰਘ ਜੀ, ਡਾਕਟਰ ਗੁਰਪ੍ਰੀਤ ਸਗਰਾਣਾ ਜੀ, ਗੁਰਸੇਵਕ ਸਿੰਘ ਪ੍ਰੀਤ ਜੀ ਤੇ ਮੇਰੇ ਅਜੀਜ਼ ਮਿੱਤਰ ਪ੍ਰੋਫੈਸਰ ਹਰਦੀਪ ਸਿੰਘ ਜੀ ਤੇ ਮੰਚ ਤੇ ਪ੍ਰਧਾਨਗੀ ਮੰਡਲ 'ਚ ਸਾਡੇ ਵਿਸ਼ੇਸ਼ ਮਹਿਮਾਨ ਸਾਡੇ ਗੁਰੂ ਜੀ ਪ੍ਰੋਫੈਸਰ ਪਰਮਿੰਦਰ ਸਿੰਘ, ਪ੍ਰੋਫੈਸਰ ਕੁਲਵੰਤ ਬਰਾੜ ਜੀ, ਕਾਮਰੇਡ ਜਗਰੂਪ ਸਿੰਘ ਜੀ ਤੇ ਸਾਡੇ ਬਹੁਤ ਹੀ ਸਨਮਾਨਯੋਗ ਜਾਣੀ ਪਛਾਣੇ ਸ਼ਖਸੀਅਤ ਮੈਡਮ ਭੁਪਿੰਦਰ ਪ੍ਰੀਤ ਜੀ ਤੇ ਬਹੁਤ ਹੀ ਸੂਖਮ ਮਲੂਕ ਸਿਨਫ ਨਾਲ ਜਿਉਣ ਵਾਲੇ ਮੇਰੇ ਵਿਦਾ ਸ਼ਰੀਕ ਸਾਥੀਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਗਰਾਣਾ ਸਾਹਿਬ ਨੂੰ ਜਨਮ ਦਿਨ ਦੀ ਵਧਾਈ। ਜਦੋਂ ਇਹਨਾਂ ਦਾ ਫੋਨ ਆਇਆ ਤੇ ਅਸੀਂ ਕਿਤੇ ਸਫ਼ਰ 'ਚ ਸੀਗੇ, ਅੱਜ ਦਾ ਸਾਡਾ ਕੋਈ ਨਿੱਜੀ ਸ਼ਡਿਊਲ ਸੀ, ਕੋਈ ਮੇਰੀ ਮੈਡਮ ਵੀ ਕੱਪੜੇ ਪ੍ਰੈਸ ਕਰੀ ਬੈਠੀ ਸੀ, ਮੈਂ ਵੀ ਘਰੇ ਜਾਣਾ। ਤਾਂ ਉਹ ਜਦੋਂ ਗੱਲ ਹੋਈ, ਐਤਵਾਰ ਦਾ ਜ਼ਿਕਰ ਆ ਗਿਆ, ਗੱਲ ਕਰਦੇ ਕਰਦਿਆਂ ਦਿਨ ਦਾ ਜ਼ਿਕਰ ਆ ਗਿਆ ਤੇ ਮੈਂ ਓਕੇ ਕਹਿ ਤਾ, ਹਾਂਜੀ ਆ ਪਹੁੰਚਦੇ ਹਾਂ ਜੀ। ਤੇ ਫਿਰ ਇੱਕ ਵਾਰੀ ਮੇਰੇ ਵੱਲ ਝਾਕੇ ਸੀ, ਮੈਂ ਕਿਹਾ ਜੀ ਜਿੱਥੋਂ ਫੋਨ ਆਇਆ ਗੁਰਪ੍ਰੀਤ ਸਗਰਾਣਾ ਜੀ ਦੀ ਕਾਲ ਹੈ, ਉਹਨੂੰ ਮੈਂ ਉੱਥੋਂ ਮੈਂ ਖਿਸਕ ਨਹੀਂ ਸਕਦੇ, ਅਸੀਂ ਟਾਲ ਨਹੀਂ ਸਕਦੇ, ਤਾਂ ਅਸੀਂ ਆਪਦਾ ਪ੍ਰੋਗਰਾਮ ਕੋਈ ਇੱਧਰ ਉੱਧਰ ਕਰ ਸਕਦੇ ਹਾਂ ਦੋ ਘੰਟੇ। ਮੇਰਾ ਬਹੁਤ ਸਨੇਹ ਹੈ ਸਗਰਾਣਾ ਜੀ ਨਾਲ, ਕਿਉਂਕਿ ਜਦੋਂ ਕਿਤੇ ਸਾਨੂੰ ਲੋੜ ਪੈਂਦੀ ਹੈ ਅਸੀਂ ਪ੍ਰੋਗਰਾਮ ਰੱਖ ਕੇ ਹੀ ਦੱਸਦੇ ਹਾਂ ਇਹਨਾਂ ਨੂੰ ਕਿ ਆਹ ਪਹੁੰਚ ਜਿਓ ਜੀ, ਆਹ ਪ੍ਰੋਗਰਾਮ, ਆਹ ਸੈਮੀਨਾਰ ਹੈ। ਤਾਂ ਸੋ ਅੱਜ ਦੇ ਇਸ ਸਾਰੇ ਨਾਮਵਰ ਹਸਤੀਆਂ ਦੇ ਨਾਲ ਮੰਚ ਸਾਂਝਾ ਕਰਨ ਲੱਗਿਆ ਮਾਣ ਮਹਿਸੂਸ ਕਰ ਰਿਹਾ। ਕਾਗਜ਼ ਹੁੰਦੇ ਪੁੱਤਾਂ ਵਰਗੇ ਤੇ ਕਲਮਾਂ ਹੁੰਦੀਆਂ ਮਾਵਾਂ, ਕਾਗਜ਼ ਹੁੰਦੇ ਪੁੱਤਾਂ ਵਰਗੇ ਕਲਮਾਂ ਹੁੰਦੀਆਂ ਮਾਵਾਂ, ਧੀਆਂ ਵਾਂਗੂ ਧਨ ਬਗਾਨਾ ਹੁੰਦੀਆਂ ਨੇ ਕਵਿਤਾਵਾਂ। ਬਗਾਨਾ ਧਨ ਲੈ ਕੇ ਜੋ ਤਿਲ ਫੁੱਲ ਸੀ ਤੁਹਾਡੀ ਕਚਹਿਰੀ 'ਚ ਲੈ ਕੇ ਤੁਹਾਡੇ ਕਟਹਿਰੀ 'ਚ ਕਬੂਲ ਕਰਿਓ ਜਿਹੋ ਜਿਹਾ ਵੀ ਹੋਇਆ।
ਇੱਕ ਗਜ਼ਲ ਜਿਹੜੀ ਮੈਂ ਘਰੇ ਛੱਡ ਆਇਆ ਸੀ, ਪਰ ਉਹ ਵੀਰ ਕੇ ਧੱਕੇ ਨਾਲ ਚੜ੍ਹ ਗਈ, ਜਿੱਦ ਕਰ ਗਈ। ਮੈਂ ਸ਼ੁਰੂਆਤ ਉਹਦੇ ਚੰਦ ਸ਼ੇਰਾਂ ਨਾਲ ਹੀ ਕਰੂੰਗਾ, ਠੀਕ ਹੈ। ਉਂਝ ਬਹੁਤ ਵਾਰ ਲਿਖੀ ਹੈ ਖਿੜਦੇ ਗੁਲਾਬ ਵਰਗੀ ਗਜ਼ਲ, ਉਂਝ ਬਹੁਤ ਵਾਰ ਲਿਖੀ ਹੈ ਖਿੜਦੇ ਗੁਲਾਬ ਵਰਗੀ ਗਜ਼ਲ, ਪਰ ਗਈ ਨਾ ਲਿਖੀ ਤੇਰੇ ਸ਼ਬਾਬ ਵਰਗੀ ਗਜ਼ਲ। ਉਂਝ ਬਹੁਤ ਵਾਰ ਲਿਖੀ ਹੈ ਖਿੜਦੇ ਗੁਲਾਬ ਵਰਗੀ ਗਜ਼ਲ, ਪਰ ਗਈ ਨਾ ਲਿਖੀ ਤੇਰੇ ਸ਼ਬਾਬ ਵਰਗੀ ਗਜ਼ਲ। ਉਹ ਕਹਿੰਦੇ ਜੀ ਸਾਡੀ ਕਵਿਤਾ ਮੈਥ 'ਚ ਵੜ ਜਾਂਦੀ ਹੈ, ਸਾਇੰਸ 'ਚ ਵੜ ਜਾਂਦੀ ਹੈ, ਪਰ ਮੈਨੂੰ ਐਂ ਲੱਗਦਾ ਵੀ ਸਾਡੀ ਕਵਿਤਾ 'ਚ ਮੈਥ ਸਾਇੰਸ ਵੀ ਵੜਦਾ ਹੈ। ਅਗਲਾ ਸ਼ੇਰ ਦੇਖਿਓ ਜੀ। ਮੈਂ ਤੈਨੂੰ ਮਨਫੀ ਕਰਾਂ ਤੇ ਤੂੰ ਹੋ ਹਰ ਵਾਰ ਜਮਾਂ ਜਾਵੇਂ, ਮੈਂ ਤੈਨੂੰ ਮਨਫੀ ਕਰਾਂ ਤੇ ਤੂੰ ਹੋ ਹਰ ਵਾਰ ਜਮਾਂ ਜਾਵੇਂ, ਬੜੀ ਉਲਝੀ ਪਈ ਹੈ ਹਿਸਾਬ ਵਰਗੀ ਗਜ਼ਲ। ਸੜ ਜਾਣ ਜਿਹਦੇ ਨਾਲ, ਸੜ ਜਾਣ ਜਿਹਦੇ ਨਾਲ ਸਾਰੀਆਂ ਸਿਆਣਪਾਂ ਦੇ ਪੰਨੇ, ਸੜ ਜਾਣ ਜਿਹਦੇ ਨਾਲ ਸਾਰੀਆਂ ਸਿਆਣਪਾਂ ਦੇ ਪੰਨੇ, ਜੀ ਕਰਦਾ ਕੋਈ ਲਿਖ ਦਿਆਂ ਤੇਜ਼ਾਬ ਵਰਗੀ ਗਜ਼ਲ। ਮਤਲਾ ਕਿਤੇ, ਮਤਲਾ ਕਿਤੇ, ਮਕਤਾ ਕਿਤੇ ਤੇ ਬਹਿਰ ਕਿਤੇ, ਮਤਲਾ ਕਿਤੇ, ਮਕਤਾ ਕਿਤੇ ਤੇ ਬਹਿਰ ਕਿਤੇ, ਥਾਂ ਥਾਂ ਤੋਂ ਉਖੜੀ ਪਈ ਹੈ ਪੰਜਾਬ ਵਰਗੀ ਗਜ਼ਲ, ਥਾਂ ਥਾਂ ਤੋਂ ਉਖੜੀ ਪਈ ਹੈ ਪੰਜਾਬ ਵਰਗੀ ਗਜ਼ਲ। ਇਹ ਉਹ ਗਜ਼ਲ ਸੀ ਜਿਹੜੀ ਮੈਥੋਂ ਧੱਕੇ ਨਾਲ ਘਰੇ ਵੀਰ ਕੇ ਆਈ। ਮੈਂ ਇੱਕ ਦੋ ਹੋਰ ਰਚਨਾਵਾਂ ਦੇ ਨਾਲ ਫਿਰ ਆਪਣਾ ਸਥਾਨ ਲਵਾਂ। ਅਸੀਂ ਮੁਹੱਬਤਾਂ ਦੀ ਔੜ 'ਚ ਤਨਹਾਈਆਂ ਦੇ ਗੀਤ ਲਿਖੇ, ਅਸੀਂ ਮੁਹੱਬਤਾਂ ਦੀ ਔੜ 'ਚ ਤਨਹਾਈਆਂ ਦੇ ਗੀਤ ਲਿਖੇ, ਰਿਸ਼ਤਿਆਂ 'ਚ ਹੁੰਦੀਆਂ ਲਾਪਰਵਾਹੀਆਂ ਦੇ ਗੀਤ ਲਿਖੇ। ਕਿਰਤੀਆਂ ਦੀ ਪੱਗ ਨੂੰ, ਕਿਰਤੀਆਂ ਦੀ ਪੱਗ ਨੂੰ ਹੱਥ ਪਾ ਲਿਆ ਜਦ ਸ਼ਾਹਾਂ ਨੇ, ਕਿਰਤੀਆਂ ਦੀ ਪੱਗ ਨੂੰ ਹੱਥ ਪਾ ਲਿਆ ਜਦ ਸ਼ਾਹਾਂ ਨੇ, ਅਸੀਂ ਰੱਬ ਆਸਰੇ ਹੁੰਦੀਆਂ ਵਾਹੀਆਂ ਦੇ ਗੀਤ ਲਿਖੇ। ਮਹਿਰਮਾਂ ਦੇ ਮਲਾਪ ਵਿੱਚ ਹੀ ਛਿਪਿਆ ਕੋਈ ਰਾਜ਼ ਸੀ, ਮਹਿਰਮਾਂ ਦੇ ਮਲਾਪ ਵਿੱਚ ਹੀ ਛਿਪਿਆ ਕੋਈ ਰਾਜ਼ ਸੀ, ਮੈਂ ਵਸਲ ਦੇ ਦਿਨਾਂ 'ਚ ਵੀ ਜੁਦਾਈਆਂ ਦੇ ਗੀਤ ਲਿਖੇ। ਪਹਿਲਾਂ ਟਾਈਮ ਤੋਂ ਬੁੱਢੀਆਂ ਹੋਈਆਂ ਮਾਵਾਂ ਨੂੰ ਦੇਖ ਕੇ, ਪਹਿਲਾਂ ਟਾਈਮ ਤੋਂ ਬੁੱਢੀਆਂ ਹੋਈਆਂ ਮਾਵਾਂ ਨੂੰ ਦੇਖ ਕੇ, ਪਰਦੇਸੀ ਹੋਏ ਪੁੱਤਾਂ ਦੀਆਂ ਕਮਾਈਆਂ ਦੇ ਗੀਤ ਲਿਖੇ। ਆਖਰੀ ਸ਼ੇਰ ਹੈ ਕਿ ਝੂਲਿਆਂ 'ਚ ਪਏ ਬੱਚਿਆਂ ਦੇ ਮੂੰਹਾਂ 'ਚ ਦੇਖ ਕੇ ਨਿਪਲਾਂ, ਝੂਲਿਆਂ 'ਚ ਪਏ ਬੱਚਿਆਂ ਦੇ ਮੂੰਹਾਂ 'ਚ ਦੇਖ ਕੇ ਨਿਪਲਾਂ, ਮੈਂ ਮੁੱਲ ਦੇ ਦੁੱਧ ਤੇ ਆਈਆਂ ਮਲਾਈਆਂ ਦੇ ਗੀਤ ਲਿਖੇ।
ਇੱਕ ਹੋਰ ਰਚਨਾ ਹੈ। ਆ ਕੇ ਕਿਹੋ ਜਿਹੇ ਮੋੜ ਤੇ ਖੜ ਗਏ ਆਪਾਂ, ਆ ਕੇ ਕਿਹੋ ਜਿਹੇ ਮੋੜ ਤੇ ਖੜ ਗਏ ਆਪਾਂ, ਆਪੋ ਆਪਣੀ ਗਰਜ ਵਿੱਚ ਹੀ ਅੜ ਗਏ ਆਪਾਂ। ਆ ਕੇ ਕਿਹੋ ਜਿਹੇ ਮੋੜ ਤੇ ਖੜ ਗਏ ਆਪਾਂ, ਆਪੋ ਆਪਣੀ ਗਰਜ ਵਿੱਚ ਹੀ ਅੜ ਗਏ ਆਪਾਂ। ਕਿਸੇ ਅਗਲੇ ਜਨਮ ਗਾਵਾਂਗੇ ਮੁਹੱਬਤਾਂ ਦੇ ਰਾਗ ਨੂੰ, ਕਿਸੇ ਅਗਲੇ ਜਨਮ ਗਾਵਾਂਗੇ ਮੁਹੱਬਤਾਂ ਦੇ ਰਾਗ ਨੂੰ, ਐਤਕੀ ਤਾਂ ਸੂਲੀ ਇੱਜ਼ਤ ਦੀ ਚੜ ਗਏ ਆਪਾਂ। ਸਰੀਰਾਂ ਨੂੰ ਪਾਕ ਕਰਦੇ ਕਰਦੇ, ਸਰੀਰਾਂ ਨੂੰ ਪਾਕ ਕਰਦੇ ਕਰਦੇ ਪਲੀਤ ਕਰ ਬੈਠੇ ਰੂਹਾਂ। ਸਰੀਰਾਂ ਨੂੰ ਪਾਕ ਕਰਦੇ ਕਰਦੇ ਪਲੀਤ ਕਰ ਬੈਠੇ ਰੂਹਾਂ, ਇਹ ਕਿਹੋ ਜਿਹੇ ਸਰਵਰ 'ਚ ਵੜ ਗਏ ਆਪਾਂ। ਹੁਣ ਰਿਸ਼ਤਿਆਂ ਨੂੰ ਵੀ ਪਰਖਦੇ ਹਾਂ ਚਿੰਤਨ ਦੀ ਢਾਲ ਉੱਤੇ, ਹੁਣ ਰਿਸ਼ਤਿਆਂ ਨੂੰ ਵੀ ਪਰਖਦੇ ਹਾਂ ਚਿੰਤਨ ਦੀ ਢਾਲ ਉੱਤੇ, ਇਹ ਕਿਹੋ ਜਿਹੀਆਂ ਪੜ੍ਹਤਾਂ ਪੜ੍ਹ ਗਏ ਹਾਂ ਆਪਾਂ। ਆਖਰੀ ਸ਼ੇਰ ਹੈ। ਇਹ ਕਿਹੋ ਜਿਹਾ ਜ਼ਹਿਰ ਸੀ ਜਿਹੜਾ ਕਰ ਗਿਆ ਸਾਨੂੰ ਮੁਨਾਖੇ, ਇਹ ਕਿਹੋ ਜਿਹਾ ਜ਼ਹਿਰ ਸੀ ਜਿਹੜਾ ਕਰ ਗਿਆ ਸਾਨੂੰ ਮੁਨਾਖੇ, ਆਪਣੀਆਂ ਬਾਹਾਂ ਤੇ ਆਪ ਹੀ ਲੜ ਗਏ ਆਪਾਂ। ਇਹ ਆ ਕੇ ਕਿਹੋ ਜਿਹੇ ਮੋੜ ਤੇ ਖੜ ਗਏ ਆਪਾਂ। ਧੰਨਵਾਦ ਜੀ, ਸ਼ੁਕਰੀਆ।